ਹੈਲੋ ਸਟੂਡੈਂਟਸ, ਮੈਂ ਤੁਹਾਡੀ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਗੁਰੂ ਅੰਗਦ ਦੇਵ ਜੀ ਬਾਰੇ, ਗੁਰੂ ਨਾਨਕ ਦੇਵ ਜੀ ਬਾਰੇ ਉਹਨਾਂ ਦੇ MCQs ਆਪਾਂ ਕਰ ਚੁੱਕੇ ਹਾਂ। ਅੱਜ ਆਪਾਂ ਕਰਾਂਗੇ ਜੀ ਤੀਸਰੇ ਗੁਰੂ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਅਤੇ ਸਿੱਖ ਧਰਮ ਦੇ ਵਿੱਚ ਉਹਨਾਂ ਨੇ ਜੋ ਵੀ ਵਿਕਾਸ ਦੇ ਕੰਮ ਕੀਤੇ, ਉਹਨਾਂ ਸਭ ਦੇ ਬਾਰੇ ਆਪਾਂ MCQs ਦੇ ਵਿੱਚ ਡਿਟੇਲ ਦੇ ਵਿੱਚ ਪੜਾਂਗੇ। ਤਾਂ ਸਟਾਰਟ ਕਰਦੇ ਹਾਂ ਜੀ। ਸਟੂਡੈਂਟਸ, ਆਪਾਂ ਪਿੱਛੇ ਵੀਡੀਓਜ਼ ਵੀ ਪੂਰੀ ਉਹਨਾਂ ਦੇ ਫੁੱਲ ਡਿਟੇਲ ਦੇ ਵਿੱਚ ਬਣਾ ਚੁੱਕੇ ਹਾਂ, ਤਾਂ ਤੁਸੀਂ ਉੱਥੋਂ ਵੀ ਦੇਖ ਸਕਦੇ ਆ। ਤਾਂ ਸਟੂਡੈਂਟ, ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਿੱਖਾਂ ਦੇ ਤੀਜੇ ਗੁਰੂ ਕੌਣ ਸਨ ਜੀ? ਗੁਰੂ ਅਮਰਦਾਸ ਜੀ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ ਜੀ? ਬਾਸਰਕੇ ਵਿੱਚ ਹੋਇਆ ਹੈ ਤੇ ਜ਼ਿਲ੍ਹਾ ਹੈਗਾ ਅੰਮ੍ਰਿਤਸਰ, ਠੀਕ ਹੈ ਜੀ, ਆਪਾਂ ਕੀਤਾ ਹੋਇਆ ਹੈ। ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਹੋਇਆ ਜੀ? 1479 ਈਸਵੀ ਵਿੱਚ ਹੋਇਆ, ਠੀਕ ਹੈ ਜੀ। ਮਤਲਬ ਕਹਿਣ ਦਾ ਕਿ ਗੁਰੂ ਨਾਨਕ ਦੇਵ ਜੀ ਤੋਂ 10 ਸਾਲ ਹੀ ਛੋਟੇ ਛੋਟੇ ਸਨ। ਇਹ ਯਾਦ ਰੱਖਣ ਦਾ ਇੱਕ ਤਰੀਕਾ ਵਾ ਕਿ ਗੁਰੂ ਜੀ ਦਾ ਜਿਹੜਾ ਉਹ 69 ਦੇ ਵਿੱਚ ਹੋਇਆ ਅਤੇ ਉਹਨਾਂ ਤੋਂ 10 ਸਾਲ ਛੋਟੇ ਸੀ, ਤਾਂ ਇਹਨਾਂ ਦਾ 79 ਦੇ ਵਿੱਚ ਹੋਇਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਯਾਦ ਰੱਖ ਸਕਦੇ ਹਾਂ ਗੁਰੂ ਨਾਨਕ ਦੇਵ ਜੀ ਨਾਲ ਰਿਲੇਟ ਕਰਕੇ। ਗੁਰੂ ਨਾਨਕ ਦੇਵ ਜੀ ਨਾਲ ਇੱਥੇ ਇੱਕ ਹੋਰ ਚੀਜ਼ ਰਿਲੇਟ ਹੋ ਜਾਂਦੀ ਹੈ ਜੀ। ਉੱਥੇ ਉਹਨਾਂ ਦੀ ਪਤਨੀ ਦਾ ਨਾਂ ਸੁਲੱਖਣੀ ਸੀ, ਇਹਨਾਂ ਦੀ ਮਾਤਾ ਦਾ ਨਾਂ ਸੁਲੱਖਣੀ ਹੈ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਦੀ ਮਾਤਾ ਦਾ ਨਾਮ ਕੀ ਹੈ ਜੀ? ਸੁਲੱਖਣੀ ਹੈ ਜੀ, ਸੁਲੱਖਣੀ ਜੀ ਹੈ, ਹੈ ਨਾ। ਬਟ ਇਹ ਡਿਫਰੈਂਟ ਪਰਸਨ ਹੈ, ਉਹ 'ਚ ਕਨਫਿਊਜ਼ ਨਹੀਂ ਹੋਣਾ। ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ ਜੀ? ਤੇਜਭਾਨ, ਤੇਜਭਾਨ ਭੱਲਾ ਜੀ ਸੀਗੇ, ਠੀਕ ਹੈ, ਤੇਜਭਾਨ ਭੱਲਾ ਜੀ, ਠੀਕ ਹੈ ਜੀ। ਨੈਕਸਟ ਹੈ ਜੀ, ਆ ਦੇਖੋ, ਗੁਰੂ ਅਮਰਦਾਸ ਜੀ ਕਿਸ ਜਾਤੀ ਨਾਲ ਸੰਬੰਧਿਤ ਸਨ? ਉਹ ਭੱਲਾ ਜਾਤੀ ਨਾਲ ਸੰਬੰਧਿਤ ਸਨ। ਗੁਰੂ ਅਮਰਦਾਸ ਜੀ ਦੀਆਂ ਦੋ ਪੁੱਤਰੀਆਂ ਦੇ ਨਾਮ ਸੀਗੇ ਬੀਬੀ ਭਾਨੀ ਤੇ ਬੀਬੀ ਦਾਨੀ, ਠੀਕ ਹੈ ਜੀ, ਬੀਬੀ ਦਾਨੀ ਤੇ ਬੀਬੀ ਭਾਨੀ। ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਮ ਕੀ ਸਨ ਜੀ? ਬਾਬਾ ਮੋਹਨ ਅਤੇ ਬਾਬਾ ਮੋਹਰੀ ਜੀ, ਠੀਕ ਹੈ ਜੀ, ਬਾਬਾ ਮੋਹਨ ਅਤੇ ਬਾਬਾ ਮੋਹਰੀ ਜੀ। ਗੁਰਗੱਦੀ ਪ੍ਰਾਪਤੀ ਸਮੇਂ ਗੁਰੂ ਅਮਰਦਾਸ ਜੀ ਦੀ ਜਿਹੜੀ ਉਮਰ ਉਹ ਕਿੰਨੀ ਸੀ ਜੀ? ਸਾਰੇ ਗੁਰੂਆਂ ਤੋਂ ਵੱਧ ਸੀ, 63 ਸਾਲ ਦੀ ਉਮਰ ਸੀ ਇਹਨਾਂ ਦੀ ਜਦੋਂ ਇਹਨਾਂ ਨੂੰ ਗੁਰਗੱਦੀ ਜਿਹੜੀ ਉਹ ਪ੍ਰਾਪਤ ਹੋਈ ਸੀ, ਗੱਦੀ ਮਿਲੀ ਸੀ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟਸ, ਗੁਰੂ ਅਮਰਦਾਸ ਜੀ ਦੀ ਗੁਰਗੱਦੀ ਜਿਹੜੀ ਆ ਉਹ ਕਦੋਂ ਤੇ ਬਿਰਾਜਮਾਨ ਹੋਏ ਸੀ ਗੁਰੂ ਅਮਰਦਾਸ ਜੀ ਗੁਰਗੱਦੀ ਤੇ? ਤਾਂ ਉਹ ਹੋਏ ਸੀ ਜੀ 1552 ਈਸਵੀ ਵਿੱਚ, ਠੀਕ ਹੈ। ਗੁਰੂ ਅੰਗਦ ਦੇਵ ਜੀ ਨੇ ਜੋਤੀ ਜੋਤ ਤੋਂ ਪਹਿਲਾਂ ਉਹਨਾਂ ਨੂੰ ਗੱਦੀ ਜਿਹੜੀ ਉਹ ਸਮਰਪਿਤ ਕਰਤੀ ਸੀ। ਗੁਰੂ ਅਮਰਦਾਸ ਜੀ ਦਾ ਗੁਰਗੱਦੀ ਕਾਲ ਕੀ ਸੀਗਾ ਜੀ? ਉਹ 1552 ਤੋਂ 1574 ਤੱਕ ਦਾ ਸੀ, ਠੀਕ ਹੈ ਜੀ, 1552 ਤੋਂ 1574, ਇਹ ਯਾਦ ਰੱਖਣਾ ਇੰਪੋਰਟੈਂਟ ਹੈ। ਗੋਇੰਦਵਾਲ ਸਾਹਿਬ ਦੀ ਜਿਹੜੀ ਬਾਉਲੀ ਉਸ ਦੀਆਂ ਕਿੰਨੀਆਂ ਪੌੜੀਆਂ ਹਨ? ਤਾਂ ਜੀ ਉਸ ਦੀਆਂ ਹੈਗੀਆਂ 84 ਪੌੜੀਆਂ, ਠੀਕ ਹੈ ਜੀ। ਮੰਜੀ ਪ੍ਰਥਾ ਦੀ ਸਥਾਪਨਾ ਕਿਸ ਨੇ ਕੀਤੀ ਸੀ? ਮੰਜੀ ਪ੍ਰਥਾ ਦੀ ਸਥਾਪਨਾ ਗੁਰੂ ਅਮਰਦਾਸ ਜੀ ਨੇ ਕੀਤੀ ਜੀ, ਆਪਾਂ ਨੂੰ ਸਭ ਨੂੰ ਪਤਾ ਹੈ, ਠੀਕ ਹੈ ਜੀ, ਗੁਰੂ ਅਮਰਦਾਸ ਜੀ ਨੇ ਕੀਤੀ ਸੀ। ਗੁਰੂ ਅਮਰਦਾਸ ਜੀ ਨੇ ਕਿੰਨੀਆਂ ਮੰਜੀਆਂ ਦੀ ਸਥਾਪਨਾ ਕੀਤੀ ਸੀ? 22 ਮੰਜੀਆਂ ਦੀ ਸਥਾਪਨਾ ਕੀਤੀ ਸੀ ਜੀ। ਮੰਜੀ ਪ੍ਰਥਾ ਦਾ ਉਦੇਸ਼ ਕੀ ਸੀ? ਸਿੱਖ ਮਤ ਦਾ ਪ੍ਰਚਾਰ ਕਰਨਾ, ਠੀਕ ਹੈ ਜੀ, ਸਿੱਖ ਮਤ ਦਾ ਪ੍ਰਚਾਰ ਕਰਨਾ ਅਤੇ ਮੰਜੀ ਦੇ ਜਿਹੜਾ ਮੁਖੀ ਸੀ ਉਸ ਨੂੰ ਕੀ ਕਹਿੰਦੇ ਸਨ? ਉਸ ਨੂੰ ਮੰਜੀਦਾਰ ਅਤੇ ਸੇਵਾਦਾਰ ਵੀ ਕਿਹਾ ਜਾਂਦਾ ਸੀ, ਮੰਜੀਦਾਰ ਅਤੇ ਸੇਵਾਦਾਰ ਕਿਹਾ ਜਾਂਦਾ ਸੀ। ਤਾਂ ਸਟੂਡੈਂਟਸ, ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਜਿਹੜੀ ਮੰਜੀ ਪ੍ਰਥਾ ਹੈ ਉਹ ਜੀ ਆਪਣੇ ਤੀਜੇ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਹੈ ਅਤੇ ਜਿਹੜੀ ਮਸੰਦ ਪ੍ਰਥਾ ਹੈ ਜੀ ਉਹ ਆਪਣੇ ਚੌਥੇ ਗੁਰੂ ਰਾਮਦਾਸ ਜੀ ਨਾਲ ਸੰਬੰਧਿਤ ਹੈ। ਇਸ ਚੀਜ਼ ਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਜਿਹੜੇ ਹੈਗੇ ਉਹ ਰਚਨਾ ਕੀਤੀ ਉਹਨਾਂ ਨੇ? ਉਹਨਾਂ ਨੇ 907 ਸ਼ਬਦਾਂ ਦੀ ਜਿਹੜੀ ਉਹ ਰਚਨਾ ਕੀਤੀ ਹੈ ਜੀ ਗੁਰਬਾਣੀ ਦੇ ਵਿੱਚ, 907 ਸ਼ਬਦ ਉਹਨਾਂ ਦੇ ਆ। ਆਨੰਦ ਸਾਹਿਬ ਦੀ ਬਾਣੀ ਦੀ ਰਚਨਾ ਕਿਸ ਨੇ ਕੀਤੀ ਹੈ ਜੀ? ਅਮਰਦਾਸ ਗੁਰੂ ਜੀ ਨੇ ਕੀਤੀ ਆ। ਕਈ ਵਾਰ ਇਹ ਵੀ ਆ ਜਾਂਦਾ ਹੈ ਕਿ ਗੁਰੂ ਅਮਰਦਾਸ ਜੀ ਨੇ ਕਿਹੜੀ ਬਾਣੀ ਦੀ ਰਚਨਾ ਕੀਤੀ, ਤਾਂ ਆਨੰਦ ਸਾਹਿਬ ਦੀ ਰਚਨਾ ਕੀਤੀ ਹੈ। ਦੋ ਕੁਐਸਚਨ ਇਹ 'ਚੋਂ ਬਣ ਗਏ। ਗੁਰੂ ਅਮਰਦਾਸ ਜੀ ਨੂੰ ਮਿਲਣ ਲਈ ਕਿਹੜਾ ਮੁਗਲ ਬਾਦਸ਼ਾਹ ਆਇਆ ਸੀ? ਤਾਂ ਜੀ ਅਕਬਰ ਆਇਆ ਸੀ। ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ ਅਕਬਰ ਜੀ, ਠੀਕ ਹੈ ਜੀ, ਅਕਬਰ। ਤਾਂ ਗੁਰੂ ਅਮਰਦਾਸ ਜੀ ਨੂੰ ਅਕਬਰ ਦੀ ਮੁਲਾਕਾਤ ਕਿੱਥੇ ਹੋਈ ਸੀ ਜੀ? ਗੋਇੰਦਵਾਲ ਸਾਹਿਬ ਵਿਖੇ ਹੋਈ ਸੀ। ਅਕਬਰ ਗੁਰੂ ਗੋਇੰਦਵਾਲ ਸਾਹਿਬ ਵਿੱਚ ਕਦੋਂ ਆਇਆ ਸੀ ਜੀ? 1568 ਈਸਵੀ ਦੇ ਵਿੱਚ ਆਇਆ ਸੀ, ਸੌਰੀ, ਹਾਂਜੀ, 68, 1568 ਦੇ ਵਿੱਚ, ਠੀਕ ਹੈ ਜੀ, 68 ਦੇ ਵਿੱਚ। ਅਤੇ ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ ਸੀ ਜੀ? ਗੁਰੂ ਰਾਮਦਾਸ ਜੀ ਨੂੰ ਕੀਤਾ ਸੀ। ਗੁਰੂ ਅਮਰਦਾਸ ਜੀ ਜਿਹੜੇ ਸੀ ਜੀ ਉਹ ਕਦੋਂ ਜੋਤੀ ਜੋਤ ਸਮਾ ਗਏ ਸੀ? ਤਾਂ 1574 ਈਸਵੀ ਦੇ ਵਿੱਚ ਉਹ ਜੋਤੀ ਜੋਤ ਸਮਾ ਗਏ ਸਨ, ਠੀਕ ਹੈ ਜੀ। ਨੈਕਸਟ ਦੇਖੋ ਸਟੂਡੈਂਟਸ, ਗੁਰੂ ਅਮਰਦਾਸ ਜੀ ਕੀ ਵਪਾਰ ਕਰਦੇ ਸਨ ਜੀ? ਉਹ ਲੂਣ ਅਤੇ ਤੇਲ ਦਾ ਵਪਾਰ ਕਰਦੇ ਸਨ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਕਿਸ ਦੇ ਭਗਤ ਸਨ ਜੀ? ਉਹ ਵਿਸ਼ਨੂੰ ਦੇ ਭਗਤ ਸਨ। ਗੁਰੂ ਅਮਰਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿਸ ਦੇ ਕੋਲੋਂ ਸੁਣੀ ਸੀ ਜੀ? ਬੀਬੀ ਅਮਰੋ ਕੋਲੋਂ ਸੁਣੀ ਸੀ, ਜੋ ਕਿ ਗੁਰੂ ਅੰਗਦ ਦੇਵ ਜੀ ਦੀ ਬੇਟੀ ਹੈ ਅਤੇ ਗੁਰੂ ਅਮਰਦਾਸ ਜੀ ਦੀ ਭਤੀਜ ਨੂੰਹ ਹੈ ਜੀ। ਉਹਨਾਂ ਦੇ ਕੋਲੋਂ ਉਹਨਾਂ ਨੇ ਬਾਣੀ ਸੁਣੀ ਸੀ, ਠੀਕ ਹੈ ਜੀ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸੀ, ਠੀਕ ਹੈ ਜੀ। ਬੀਬੀ ਅਮਰੋ ਕੌਣ ਸੀ? ਤਾਂ ਆਪਾਂ ਦੇਖਦੇ ਹਾਂ ਜੀ, ਬੀਬੀ ਅਮਰੋ ਜੋ ਗੁਰੂ ਅੰਗਦ ਦੇਵ ਜੀ ਦੀ ਬੇਟੀ ਹੈ ਜੀ, ਇੱਥੇ ਬੇਟੀ ਹੈ, ਠੀਕ ਹੈ, ਬੇਟੀ, ਬੇਟੀ ਲਿਖਣਾ, ਬੇਟੀ ਸੀ, ਠੀਕ ਹੈ ਜੀ, ਹਾਂਜੀ, ਬੇਟੀ ਅਤੇ ਗੁਰੂ ਅਮਰਦਾਸ ਜੀ ਦੀ ਜਿਹੜੀ ਭਤੀਜ ਨੂੰਹ ਸੀਗੀ, ਠੀਕ ਹੈ ਜੀ, ਉਹਨਾਂ ਦੇ ਭਤੀਜੇ ਨਾਲ ਉਹਨਾਂ ਦਾ ਵਿਆਹ ਹੋਇਆ ਸੀ, ਤਾਂ ਗੁਰੂ ਅਮਰਦਾਸ ਜੀ ਦੀ ਭਤੀਜ ਨੂੰਹ ਸੀ। ਬੀਬੀ ਅਮਰੋ ਕਿਹੜਾ ਪਾਠ ਕਰ ਰਹੇ ਸਨ? ਤਾਂ ਬੀਬੀ ਅਮਰੋ ਕੀ ਕਰ ਰਹੇ? ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ, ਠੀਕ ਹੈ ਜੀ। ਬੀਬੀ ਅਮਰੋ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ। ਜਪਜੀ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ ਜੀ। ਹਾਂਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਨਾਲ ਮੁਲਾਕਾਤ ਕਿੱਥੇ ਹੋਈ ਸੀ ਜੀ? ਗੁਰੂ ਅਮਰਦਾਸ ਜੀ ਕਦੋਂ ਹੋਈ ਸੀ ਮੁਲਾਕਾਤ? ਤਾਂ ਗੁਰੂ ਅਮਰਦਾਸ ਜੀ 1540 ਈਸਵੀ ਦੇ ਵਿੱਚ ਗੁਰੂ ਅੰਗਦ ਦੇਵ ਜੀ ਨੂੰ ਮਿਲੇ ਸਨ। ਗੁਰੂ ਅਮਰਦਾਸ ਜੀ ਨੇ ਕਿੰਨੇ ਸਾਲ ਸੇਵਾ ਕੀਤੀ ਸੀ ਗੁਰੂ ਅਮਰਦਾਸ ਜੀ ਦੀ? ਤਾਂ 12, ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ 12 ਸਾਲ ਸੇਵਾ ਕੀਤੀ ਸੀ ਜੀ।
ਗੁਰਗੱਦੀ ਤੋਂ ਪਹਿਲਾਂ 12 ਸਾਲ ਉਹਨਾਂ ਨੇ ਸੇਵਾ ਕੀਤੀ ਸੀ। ਕਿੰਨੀ ਜ਼ਮੀਨ ਅਕਬਰ ਨੇ ਬੀਬੀ ਭਾਨੀ ਦੇ ਨਾਮ ਕਰਵਾਈ ਸੀ? ਤਾਂ ਜੀ ਇਹ ਆਪਾਂ ਇਹ 'ਚ ਪੜ੍ਹਦੇ ਆ, ਜਦੋਂ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀਗਾ ਉਹ ਅਕਬਰ, ਤਾਂ ਉਹਨੇ ਬੀਬੀ ਭਾਨੀ ਜੀ ਦੇ ਭਗਤ, ਮਤਲਬ ਕਿ ਸੇਵਾ ਭਾਵ ਤੋਂ ਖੁਸ਼ ਹੋ ਕੇ 500 ਵਿੱਘੇ ਜਿਹੜੀ ਜ਼ਮੀਨ ਉਹ ਉਹਨਾਂ ਦੇ ਨਾਮ ਕੀਤੀ ਸੀ। ਅਕਬਰ ਨੇ ਬੀਬੀ ਭਾਨੀ ਜੀ ਦੇ ਨਾਮ 500 ਵਿੱਘੇ ਜ਼ਮੀਨ ਕਿਉਂ ਕਰਵਾਈ ਸੀ? ਅਕਬਰ ਬੀਬੀ ਭਾਨੀ ਜੀ ਦੇ ਸੇਵਾ ਭਾਵ ਤੋਂ ਬਹੁਤ ਖੁਸ਼ ਹੋ ਗਿਆ ਸੀ, ਇਸ ਲਈ ਉਹਨੇ ਉਹਨਾਂ ਦੇ ਨਾਮ ਜਿਹੜੀ ਉਹ ਜ਼ਮੀਨ ਕਰਵਾਈ ਸੀ ਜੀ। ਅਕਬਰ ਨੇ ਕਿਹੜਾ ਕਰ ਮਾਫ ਕਰ ਦਿੱਤਾ ਸੀ? ਤਾਂ ਜੀ ਤੀਰਥ ਕਰ ਮਾਫ ਕਰ ਦਿੱਤਾ ਸੀ ਅਕਬਰ ਨੇ। ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚੀ ਹੈ ਜੀ? 17 ਰਾਗਾਂ ਦੇ ਵਿੱਚ ਉਹਨਾਂ ਨੇ ਬਾਣੀ ਜਿਹੜੀ ਉਹ ਰਚੀ ਹੈ ਜੀ। ਨੈਕਸਟ ਸਟੂਡੈਂਟਸ, Guru Amardass ji ਨੇ ਕਿਸ ਸੰਪਰਦਾਇ ਨੂੰ ਸਿੱਖ ਧਰਮ ਤੋਂ ਅਲੱਗ ਕੀਤਾ ਸੀ? ਉਹਨਾਂ ਨੇ ਉਦਾਸੀ ਸੰਪਰਦਾਇ ਨੂੰ ਸਿੱਖ ਧਰਮ ਤੋਂ ਅਲੱਗ ਕੀਤਾ ਸੀ ਜੀ। ਅਤੇ ਜਿਹੜੇ ਸੈਕਿੰਡ ਗੁਰੂ ਸੀ, ਉਹਨਾਂ ਨੇ ਖੰਡਨ ਕੀਤਾ ਸੀ, ਇਹਨਾਂ ਨੇ ਅਲੱਗ ਹੀ ਕਰਤਾ। ਗੁਰੂ ਅਮਰਦਾਸ ਜੀ ਨੇ ਕਿਹੜੀਆਂ ਦੋ ਰਸਮਾਂ ਨੂੰ ਸ਼ੁਰੂ ਕੀਤਾ ਸੀ? ਇੱਕ ਤਾਂ ਕੜਾਹ ਪ੍ਰਸ਼ਾਦ ਦੀ ਰਸਮ ਨੂੰ ਅਤੇ ਇੱਕ ਸਰੋਪੇ ਦੀ ਰਸਮ ਨੂੰ। ਠੀਕ ਹੈ ਜੀ, ਇਹ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤਾ ਸੀ ਜੀ। ਭਾਈ ਜੇਠਾ ਜੀ ਦਾ ਗੁਰੂ ਅਮਰਦਾਸ ਜੀ ਨਾਲ ਕੀ ਸੰਬੰਧ ਸੀਗਾ ਜੀ? ਤਾਂ ਭਾਈ ਜੇਠਾ ਜੀ ਸੀਗੇ ਜਿਹੜੇ, ਉਹ ਗੁਰੂ ਅਮਰਦਾਸ ਜੀ ਦੇ ਦਮਾਦ ਸਨ, ਜੋ ਕਿ ਅੱਗੇ ਜਾ ਕੇ ਆਪਣੇ ਗੁਰੂ ਆਪਣੇ ਰਾਮਦਾਸ ਜੀ ਬਣੇ ਆ, ਚੌਥੇ ਗੁਰੂ ਬਣੇ ਆ। Thank you so much student. ਜੇ ਵੀਡੀਓ ਵਧੀਆ ਲੱਗੀ ਤਾਂ please like, share and subscribe ਜ਼ਰੂਰ ਕਰਿਓ। Thank you so.